ਹਾਲੇ ਤੱਕ ਵੀ ਨਾ ਕਈ ਕਿਸਾਨ ਵੀਰਾਂ ਨੇ ਆਹ ਗੁੱਲੀ ਡੰਡੇ ਨੂੰ ਮਾਰਨ ਲਈ ਸਪਰੇਹਾਂ ਹੀ ਨਹੀਂ ਕੀਤੀਆਂ। ਕਹਿੰਦੇ ਸਾਡਾ ਟਾਈਮ ਹੀ ਨਹੀਂ ਲੱਗਿਆ ਤੇ ਹੁਣ ਤਾਂ ਧੁੱਪ ਨਹੀਂ ਨਿਕਲ ਰਹੀ, ਕਣਕ ਵੀ ਸਾਡੀ ਸੱਤਰ ਸੱਤਰ ਦਿਨਾਂ ਦੀ ਹੋ ਚੁੱਕੀ ਹੈ ਤੇ ਗੁੱਲੀ ਡੰਡਾ ਵੀ ਵਾਹਵਾ ਹੀ ਆ। ਤਾਂ ਦੋਸਤੋ, ਜੇਕਰ ਤੁਸੀਂ ਵੀ ਹਾਲੇ ਤੱਕ ਸਪਰੇਅ ਨਹੀਂ ਕੀਤੀ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਲਈ ਜਿਹੜੇ ਕਿਸਾਨ ਵੀਰ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਤੇ ਵੇਖ ਰਹੇ ਹੋ ਤਾਂ ਆਪਣਾ ਪੇਜ ਫੋਲੋ ਕਰਨਾ ਬਿਲਕੁਲ ਵੀ ਨਾ ਭੁੱਲਣਾ। ਸਭ ਤੋਂ ਪਹਿਲਾਂ ਤਾਂ ਦੋਸਤੋ, ਜੇਕਰ ਤੁਹਾਡੀ ਕਣਕ ਸੱਠ ਸੱਤਰ ਦਿਨਾਂ ਦੀ ਹੋ ਚੁੱਕੀ ਹੈ, ਗੁੱਲੀ ਡੰਡਾ ਵੀ ਵਾਹਵਾ ਹੈਗਾ, ਤੇ ਤੁਸੀਂ ਸਪਰੇਅ ਕਰਨੀ ਕਰਨੀ ਹੈ, ਤੁਸੀਂ ਜਿੱਦ ਫੜੀ ਯਾਰ ਸਪਰੇਅ ਤਾਂ ਅਸੀਂ ਕਰਾਂਗੇ ਕਰਾਂਗੇ, ਤਾਂ ਤੁਸੀਂ ਟੌਪਿਕ ਕਰ ਸਕਦੇ ਹੋ। ਟੌਪਿਕ ਹੁਣ ਆਪਾਂ ਨੂੰ ਪਤਾ ਕਿ ਬਹੁਤੇ ਕਿਸਾਨ ਵੀਰਾਂ ਦੇ ਖੇਤਾਂ ਵਿੱਚ ਕੰਮ ਨਹੀਂ ਕਰਦੀਆਂ। ਮੇਰੇ ਖਿਆਲ ਦੇ ਵਿੱਚ ਪਚਾਨਵੇਂ ਪਰਸੈਂਟ ਖੇਤਾਂ ਦੇ ਵਿੱਚ ਟੌਪਿਕ ਕੰਮ ਹੀ ਨਹੀਂ ਕਰ ਰਹੀ। ਤਾਂ ਫਿਰ ਤੁਸੀਂ ਐਕਸੀਅਲ ਵੱਲ ਜਾ ਸਕਦੇ ਹੋ, ਐਕਸੀਅਲ ਕਰ ਸਕਦੇ ਹੋ। ਚੌੜੇ ਪੱਤੇ ਵਾਲੇ ਨਦੀਨ ਹੈਗੇ ਆ ਤਾਂ ਤੁਸੀਂ ਐਲ ਗ੍ਰਿਪ ਵੱਲ ਜਾ ਸਕਦੇ ਹੋ। ਇਹ ਮੈਂ ਬਾਈ ਨੇਮ ਦੱਸ ਰਿਹਾ ਤਾਂ ਕਿ ਆਪਣੇ ਕਿਸਾਨ ਵੀਰਾਂ ਨੂੰ ਸਮਝ ਆ ਜੇ ਤੇ ਉਹ ਕੋਈ ਵੱਡਾ ਨੁਕਸਾਨ ਨਾ ਕਰ ਬੈਠਣ। ਇਹ ਤਾਂ ਉਹ ਦਵਾਈਆਂ ਜਿਨ੍ਹਾਂ ਨੂੰ ਕਰਨ ਨਾਲ ਆਪਣੇ ਨੁਕਸਾਨ ਥੋੜ੍ਹਾ ਹੋਵੇਗਾ। ਟੌਪਿਕ ਨਾਲ ਤਾਂ ਜਮਾਂ ਹੀ ਨਹੀਂ ਹੁੰਦਾ, ਪਰ ਉਹ ਕੰਮ ਘੱਟ ਕਰਦੀ ਹੈ। ਜੇਕਰ ਹੁਣ ਆਪਾਂ ਇਸ ਤੋਂ ਅੱਗੇ ਵਧੀਏ, ਕਿਉਂਕਿ ਕਈ ਕਿਸਾਨ ਵੀਰ ਕਹਿ ਦਿੰਦੇ ਆ ਸਾਡੇ ਟੌਪਿਕ ਐਕਸੀਅਲ ਨਾਲ ਤਾਂ ਗੁੱਲੀ ਡੰਡਾ ਮਰਦਾ ਹੀ ਨਹੀਂ, ਅਸੀਂ ਤਾਂ ਦੂਜੀਆਂ ਸਪਰੇਆਂ ਕਰਾਂਗੇ, ਜਿਵੇਂ ਕਿ ਸਨਕੋਰ ਆ ਜਾਂ ਜਿਨ੍ਹਾਂ ਦੇ ਵਿੱਚ ਸਨਕੋਰ ਮਿਕਸ ਹੁੰਦੀ ਹੈ, ਜਿਵੇਂ ਸ਼ਗਨ ਇੱਕੀ ਗਿਆਰਾਂ ਜਾਂ ਏ ਸੀ ਐਮ ਨਾਈਨ ਵਗੈਰਾ ਜਾਂ ਇੰਟਰਨਾਟਸ ਵਗੈਰਾ, ਇਹ ਕਰਾਂਗੇ। ਤਾਂ ਭੁੱਲ ਕੇ ਵੀ ਦੋਸਤੋ ਜਿਹੜੀਆਂ ਸਟਰੋਂਗ ਸਪਰੇਆਂ, ਭਾਵੇਂ ਤੁਸੀਂ ਲੀਡਰ ਹੀ ਲਾ ਲਓ, ਭੁੱਲ ਕੇ ਵੀ ਜੇਕਰ ਆਪਣੀ ਕਣਕ ਸੱਤਰ ਦਿਨਾਂ ਦੀ ਹੋ ਚੁੱਕੀ ਆ ਤਾਂ ਇਸ ਨੂੰ ਆਪਣੇ ਖੇਤ ਦੇ ਕੋਲ ਵੀ ਨਾ ਲੈ ਕੇ ਜਾਓ, ਨਹੀਂ ਤਾਂ ਆਪਣਾ ਨੁਕਸਾਨ ਹੋਵੇਗਾ ਹੀ ਹੋਵੇਗਾ। ਆਪਾਂ ਅਕਸਰ ਵੇਖਦੇ ਨਾ, ਜਦੋਂ ਕਣਕ ਆਪਣੀ ਸੱਤਰ ਦਿਨਾਂ ਦੀ ਹੋ ਜਾਂਦੀ ਆ ਤੇ ਕਿਸੇ ਕਿਸਾਨ ਵੀਰ ਨੇ ਸਨਕੋਰ ਦੀ ਸਪਰੇਅ ਕਰਤੀ ਤਾਂ ਨਸਾਰੇ ਦੇ ਟਾਈਮ ਜਾਂ ਟੂ ਫੋਰਟੀ, ਟੂ ਫੋਰਟੀ ਤਾਂ ਯਾਰ ਮੈਂ ਭੁੱਲ ਹੀ ਗਿਆ ਸੀਗਾ, ਜਿਹੜੇ ਚੌੜੇ ਪੱਤੇ ਵਾਲੇ ਨਦੀਨ ਆ ਉਹਨਾਂ ਨੂੰ ਟੂ ਫੋਰਟੀ ਕੰਟਰੋਲ ਕਰਦੀ ਹੈ। ਜੇਕਰ ਲੇਟ ਟੂ ਫੋਰਟੀ ਕਰਾਂਗੇ, ਸੱਤਰ ਦਿਨਾਂ ਦੀ ਜਾ ਕੇ ਟੂ ਫੋਰਟੀ ਕਰਾਂਗੇ, ਚਾਹੇ ਅਠਵੰਜਾ ਪਰਸੈਂਟ ਆ ਚਾਹੇ ਅਠੱਤੀ ਪਰਸੈਂਟ ਆ, ਤਾਂ ਵੀ ਆਪਣਾ ਨੁਕਸਾਨ ਹੋਊਗਾ। ਨੁਕਸਾਨ ਕਿਵੇਂ ਹੋਊਗਾ ਕਿ ਜਦੋਂ ਨਸਾਰਾ ਹੁੰਦਾ, ਆਪਾਂ ਅਕਸਰ ਵੇਖਦੇ ਨਾ ਕਿ ਕਈ ਵਾਰ ਤਾਂ ਸਿੱਟੇ ਵਿੰਗੇ ਟੇਢੇ ਨਿਕਲਦੇ ਆ, ਕਈ ਵਾਰ ਝੰਡਾ ਪੱਤਾ ਰੱਸੇ ਵਾਂਗੂ ਵਰ ਚੜ੍ਹਿਆ ਹੁੰਦਾ ਗਾ, ਨਿੱਕਾ ਜਿਹਾ ਰਹਿ ਜਾਂਦਾ, ਜਾਂ ਸਿੱਟਾ ਬਾਹਰ ਨਹੀਂ ਨਿਕਲਦਾ, ਅੱਧ ਵਿਚਕਾਰ ਰਹਿ ਜਾਂਦਾ। ਜੇਕਰ ਸਿੱਟਾ ਬਾਹਰ ਨਿਕਲਦਾ ਤਾਂ ਉਹਦੇ ਦਾਣੇ ਬਰੀਕ ਹੋ ਜਾਂਦਾ, ਉੱਪਰਲਾ ਸਿਰਾ ਖਾਲੀ ਰਹਿ ਜਾਂਦਾ ਜਾਂ ਥੱਲੜਾ ਸਿਰਾ ਖਾਲੀ ਰਹਿ ਜਾਂਦਾ, ਦਾਣੇ ਬਰੀਕ ਜਿਹੇ ਪੈ ਜਾਂਦੇ ਆ। ਤੇ ਇਹ ਸਭ ਲੇਟ ਕੀਤੀ ਹਰਬੀਸਾਈਡ ਸਪਰੇਅ ਕਰਕੇ ਆ, ਜਿਹੜੀ ਆਪਾਂ ਗੁੱਲੀ ਡੰਡੇ ਵਾਲੀ ਜਾਂ ਟੂ ਫੋਰਟੀ ਕਰਦੇ ਆ, ਉਹ ਵੀ ਜਿਹੜੀ ਸਟਰੋਂਗ ਕਰਦੇ ਆ। ਇਸ ਲਈ ਦੋਸਤੋ ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੋ। ਜੇਕਰ ਤੁਹਾਡੀ ਕਣਕ ਸੱਤਰ ਦਿਨਾਂ ਤੋਂ ਪਲੱਸ ਆ, ਮੈਂ ਤਾਂ ਕਹਿਣਾ ਕੋਈ ਵੀ ਸਪਰੇਅ ਨਾ ਕਰੋ। ਜਦੋਂ ਇਹ ਗੁੱਲੀ ਡੰਡਾ ਆਪਣਾ ਸਿੱਟੇ ਜਿਹੇ ਬਾਹਰ ਕੱਢੂ ਨਾ, ਗੁੱਲੀਆਂ ਜਿਹੀਆਂ ਬਾਹਰ ਕੱਢਦਾ ਗਾ, ਬਸ ਚੁੱਪ ਕਰਕੇ ਉੱਪਰੋਂ ਕੱਟ ਦਿਓ ਤਾਂ ਕਿ ਅਗਲੇ ਸਾਲ ਖਾਤਰ ਇਹਦਾ ਬੀਜ ਨਾ ਬਣੇ, ਜਾਂ ਫਿਰ ਹੁਣ ਗੋਡੀ ਕਰਾ ਦਿਓ, ਆਹੀ ਹੱਲ ਆ। ਕਿਉਂਕਿ ਜਿਹੜਾ ਕੁਛ ਜਿੰਨਾ ਕੁਛ ਇਹਨੇ ਕਰਨਾ ਸੀ ਯਾਰ, ਜਿੰਨੀ ਖੁਰਾਕ ਆਪਣੇ ਖੇਤੋਂ ਨੇ ਲੈਣੀ ਸੀਗੀ, ਜਿੰਨਾ ਨੇ ਬੂਟਾ ਮਾਰਨਾ ਸੀ ਮਾਰ ਚੁੱਕਿਆ, ਕਣਕ ਨੇ ਵੀ ਜਿੰਨੀ ਖੁਰਾਕ ਲੈਣੀ ਸੀ ਲੈ ਚੁੱਕੀ ਆ, ਬੂਟਾ ਮਾਰ ਚੁੱਕੀ ਆ, ਝੰਡਾ ਪੱਤਾ ਬਾਹਰ ਆਉਣ ਵਾਲਾ, ਕਈ ਕਿਸਾਨ ਵੀਰਾਂ ਝੰਡਾ ਪੱਤਾ ਬਾਹਰ ਆ ਗਿਆ। ਤਾਂ ਕਿਰਪਾ ਕਰਕੇ ਹੁਣ ਸਪਰੇਅ ਕਰਨ ਦਾ ਬਹੁਤਾ ਜ਼ਿਆਦਾ ਲਾਭ ਨਹੀਂ ਹੋਣ ਵਾਲਾ, ਸਗੋਂ ਆਪਣਾ ਨੁਕਸਾਨ ਜ਼ਿਆਦਾ ਹੋਊਗਾ। ਇਸ ਲਈ ਦੋਸਤੋ, ਜੇਕਰ ਮਿਹਨਤ ਕਰ ਸਕਦੇ ਹੋ ਤਾਂ ਤੁਸੀਂ ਕਰ ਲਓ, ਗੋਡੀ ਕਰਾ ਲਓ, ਅਤੇ ਜਾਂ ਫਿਰ ਜਦੋਂ ਇਹ ਗੁੱਲੀਆਂ ਜਿਹੀਆਂ ਬਾਹਰ ਕੱਢੇ ਉੱਪਰੋਂ ਬੀਜ ਨਾ ਬੰਨ ਦਿੱਤਾ ਜਾਵੇ, ਕੱਟ ਦਿਓ। ਕਿਉਂਕਿ ਦੋਸਤੋ ਹੁਣ ਕਈ ਕਿਸਾਨ ਵੀਰ ਕਹਿਣਗੇ ਯਾਰ ਭੈੜਾ ਜਿਹਾ ਲੱਗਦਾ ਗਾ, ਜਦੋਂ ਕੋਲ ਦੀ ਗੁਆਂਢੀ ਟੱਪਦੇ ਆ ਟਿੱਚਰਾਂ ਕਰਕੇ ਟੱਪਦੇ ਆ, ਕਹਿੰਦੇ ਯਾਰ ਤੇਰੀ ਕਣਕ ਤਾਂ ਦੇਖਦੀ ਨਹੀਂ ਲੱਗਦਾ ਗੁੱਲੀ ਡੰਡੇ ਦੀ ਖੇਤੀ ਕੀਤੀ ਆ। ਤਾਂ ਦੋਸਤੋ ਇਹ ਪਹਿਲਾਂ ਸੋਚਣਾ ਸੀਗਾ। ਹੁਣ ਜੇਕਰ ਸੱਤਰ ਅੱਸੀ ਦਿਨਾਂ 'ਤੇ ਜਾ ਕੇ ਸਪਰੇਅ ਕਰਾਂਗੇ ਤਾਂ ਆਪਣਾ ਵੱਡਾ ਨੁਕਸਾਨ ਹੋ ਸਕਦਾ।